ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਵੀਰਪਾਲ ਵਲੌਗ ਚੈਨਲ ਤੇ ਆਪ ਤੁਹਾਡਾ ਸਭ ਦਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਵੀ ਸਭ ਠੀਕ ਠਾਕ ਹਾਂ। ਜਿਹੜਾ ਟਾਈਮ ਆ ਉਹ ਸ਼ਾਮ ਦਾ ਟਾਈਮ ਹੋ ਗਿਆ। ਮੈਂ ਧਾਰਾਂ ਚੋ ਲਈ ਸੀਗੀ ਤੇ ਦੁੱਧ ਗਰਮ ਰੱਖਿਆ ਹੋਇਆ ਆਪਾਂ, ਤੇ ਲੌਂਗ ਇਲਾਇਚੀ ਚੀਨੀ ਪਾ ਲਈਏ ਦੁੱਧ ਦੇ ਵਿੱਚ। ਡੱਬੇ 'ਚ ਚੀਨੀ ਖਤਮ, ਕੱਢ ਲਈ ਆਪਾਂ ਝੋਲੀ ਦੇ ਵਿੱਚੋਂ। ਤੇ ਜਿਹੜੇ ਹਾਂਜੀ, ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈਗੀ ਸਾਡੀ। ਆਪਾਂ ਇੱਕ ਪਾਸੇ ਦੁੱਧ ਗਰਮ ਕਰਨਾ ਰੱਖ ਲਿਆ ਪੀਣ ਵਾਲਾ ਤੇ ਦੂਸਰੇ ਪਾਸੇ ਆਪਾਂ ਰੱਖ ਛੱਡਿਆਗਾ ਦਹੀਂ ਜਮਾਉਣ ਵਾਲਾ ਦੁੱਧ, ਤੇ ਲੱਸੀ ਬਣਾਵਾਂਗੇ ਨਾਲੇ ਦਹੀਂ। ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਤੇ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਗਰਮੀ ਬਹੁਤ ਜ਼ਿਆਦਾ, ਮੈਂ ਧਾਰਾਂ ਚੋ ਕੇ ਲੈ ਕੇ ਆਈ ਸੀ, ਪਸੀਨੇ ਨਾਲ ਲੱਥ ਪੱਥ ਹੋ ਗਈ ਹੈਗੀ। ਤੇ ਮੀਂਹ ਪੈ ਕੇ ਬਾਅਦ, ਮੀਂਹ ਪਏ ਤੋਂ ਬਾਅਦ, ਉਸ ਤੋਂ ਬਾਅਦ ਜਿਹੜੀ ਹੈਗੀ ਹੈਗੀ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਹੈਗੀ। ਤੇ ਆਪਾਂ ਥੋੜੇ ਜਿਹੇ ਬਰਤਨ ਹੈਗੇ ਉਹ ਸਾਫ਼ ਕਰ, ਕੁਝ ਕੁ ਭਾਂਡੇ ਆਪਾਂ ਇਹ ਉੱਪਰ ਰੱਖ ਲਾਂਗੇ।
ਮੈਂ ਦੁੱਧ ਵਰਤਦਾ।
ਹਾਂ ਹਾਂ, ਐਡ ਸਮੇਤ ਵੀਡੀਓ ਨੂੰ ਵਾਚ ਕਰਿਆ ਕਰੋ ਜੀ, ਐਡ ਨੂੰ ਸਕਿਪ ਨਾ ਕਰਿਆ ਕਰੋ। ਥੋੜੇ ਜਿਹੇ ਭਾਂਡੇ ਸੀਗੇ, ਧਾਰਾਂ ਚੋ ਕੇ ਲਿਆਈ ਸੀਗੀ ਮੈਂ, ਬਾਲਟੀਆਂ ਬੂਲਟੀਆਂ ਦੁੱਧ ਵਾਲੇ। ਮੀਂਹ ਪਏ ਤੋਂ ਬਾਅਦ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਹੈਗੀ।
ਦੁੱਧ ਜਿਹੜਾ ਦਹੀਂ ਵਾਲਾ ਉਹਨੂੰ ਆਪਾਂ ਥੋੜਾ ਹੀ ਗਰਮ ਕਰਾਂਗੇ, ਬਾਹਲਾ ਜ਼ਿਆਦਾ ਨਹੀਂ ਗਰਮ ਕਰਦੇ ਹੈਗੇ। ਬਸ ਥੋੜਾ ਜਿਹਾ ਤੱਤਾ ਠੰਡਾ ਜਿਹਾ ਕਰਕੇ, ਨਿੱਘਾ ਜਿਹਾ ਕੋਸਾ ਜਿਹਾ, ਬਸ ਜਾਗ ਲਾ ਦਿਆਂਗੇ, ਐਵੇਂ ਜੁਕਰੀ ਦਹੀਂ ਜੰਮ ਜੂਗੀ। ਦੁੱਧ ਨੂੰ ਉਬਾਲਾ ਆ ਗਿਆ ਹੈਗਾ ਆਪਣੇ ਨੂੰ, ਤੇ ਆਪਾਂ ਇਹਨੂੰ ਕੱਢਣ ਵਾਸਤੇ ਧਰ ਦਿੰਦੇ ਹਾਂ। ਕੁਛ ਕੁ ਟਾਈਮ ਦੋ ਚਾਰ ਉਬਾਲੇ ਦਵਾਵਾਂਗੇ। ਤੇ ਅੱਜ ਆਪਾਂ ਬੀਜੀ ਹੈ ਸਬਜ਼ੀ, ਤੇ ਉਹਦੀ ਵੀਡੀਓ ਵੀ ਤਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਜ਼ਰੂਰ। ਪਾਲਕ ਮੇਥੇ ਵਗੈਰਾ ਬੀਜੇ ਨੇ ਆਪਾਂ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਆਟਾ ਗੁੰਨ ਲੈਣੇ ਆਂਗੇ। ਆਟਾ ਗੁੰਨ ਕੇ ਰੱਖ ਦੂੰਗੀ, ਉਦੋਂ ਤੱਕ ਟਿਕ ਜੇ ਜਾਊ ਜਦੋਂ ਤੱਕ ਰੋਟੀ ਬਣਾਵਾਂਗੇ ਆਪਾਂ।
ਇੱਥੇ ਸਬਜ਼ੀ ਹੈ ਜਿਹੜੀ ਆਪਾਂ ਉਹ ਬੀਜਣ ਲੱਗ ਗਏ ਸੀ। ਆਪਾਂ ਪਾਲਕ ਬੀਜ ਰਹੇ ਸੀਗੇ ਇੱਥੇ, ਤੇ ਪਾਲਕ ਆਪਾਂ ਇਸ ਤਰ੍ਹਾਂ ਹੀ ਓਰੇ ਜੇ ਕਰਕੇ ਬੀਜੀ ਹੈਗੀ। ਜਿਹੜੀ ਕਹਿੰਦੇ ਵੀ ਛਿੱਟੇ ਨਾਲ ਬੀਜਦੇ ਹਾਂ ਆਪਾਂ, ਉਹ ਥੋੜ੍ਹੀ ਜਿਹੀ ਸੰਘਣੀ ਜ਼ਿਆਦਾ ਹੋ ਜਾਂਦੀ ਹੈਗੀ ਪਾਲਕ। ਤੇ ਆਪਾਂ ਇਸ ਤਰ੍ਹਾਂ ਹੀ ਹੋਰਿਆਂ ਦੇ ਵਿੱਚ ਬੀਜੀ ਹੈਗੀ।
ਨਹੀਂ ਨਹੀਂ,
ਤੇ ਪਰਲੇ ਪਾਸੇ ਆਪਾਂ ਬੀਜੀ ਹੋਈ ਸੀਗੀ ਪਹਿਲਾਂ ਕੰਧ ਵਾਲੀ ਸਾਈਡ ਪਾਲਕ। ਇਹ ਥੋੜ੍ਹੀ ਜਿਹੀ ਮੀਂਹ ਪੈ ਗਿਆ ਜਦੋਂ ਆਪਾਂ ਬੀਜੀ ਉਸ ਤੋਂ ਬਾਅਦ, ਤੇ ਚੰਗੀ ਤਰ੍ਹਾਂ ਨਹੀਂ ਹੋਈਗੀ, ਵੀ ਉੱਪਰ ਬੀਜ ਆ ਛਣ ਗਿਆ ਮੀਂਹ ਦੇ ਪਾਣੀ ਨਾਲ, ਤੇ ਉੱਪਰ ਉੱਪਰ ਜੇ ਵੀ ਫਿਰਦੀ ਹੈਗੀ, ਜੜ੍ਹਾਂ ਜਿਹੀਆਂ ਹਜੇ ਥੱਲੇ ਨਹੀਂ ਲਾਈਆਂ ਇਹਨੇ।
ਨਾ ਹੁਣ ਇਹ ਹੋ ਜੂਗੀ।
ਤੇ ਇੱਧਰ ਆਹ ਦੋ ਵੱਟਾਂ ਤੇ ਗੋਭੀ ਲਾਈ ਹੋਈ ਹੈ, ਤੇ ਇੱਧਰ ਪਿੱਛੇ ਮੂਲੀਆਂ ਲਾਈਆਂ ਹੋਈਆਂ ਗਾ ਪਰਲੇ ਪਾਸੇ।
ਆਪਣੇ। ਇਹ ਸਾਰੀ ਸਬਜ਼ੀ ਆਪਾਂ ਜਿਹੜੀ ਪਹਿਲਾਂ ਲਾਈ ਹੈਗੀ ਇਹ, ਅਤੇ ਹੁਣ ਆਪਾਂ ਆਹ ਮੇਥੇ, ਮੂਲੀਆਂ ਵਗੈਰਾ ਸਾਰੇ ਬੀਜਾਂਗੇ ਅਤੇ ਕੁਛ ਅੱਜ ਬੀਜਾਂਗੇ ਅਤੇ ਕੁਛ ਆਪਾਂ ਕੱਲ੍ਹ ਨੂੰ ਬੀਜਾਂਗੇ। ਅਤੇ ਇੱਧਰ ਮੈਂ ਦੇਖ ਰਹੀ ਸੀਗੀ, ਮੈਂ ਕਿਹਾ ਵੀ ਚਲੋ ਮੈਂ ਵੀ ਟਰਾਈ ਕਰਕੇ ਦੇਖਦੀ ਹੈਗੀ ਵੀ ਕਿਸ ਤਰ੍ਹਾਂ ਬੀਜੀ ਜਾਂਦੀ ਹੈਗੀ ਪਾਲਕ।
ਧਨੀਆ
ਅਤੇ ਇੱਥੇ ਮੈਂ ਕਹਿ ਰਹੀ ਸੀ, ਮੈਂ ਕਿਹਾ ਮੈਨੂੰ ਵੀ ਦੇਖਣ ਦਿਓ ਬੀਜ ਕੇ।
ਧਨੀਆ ਵਿੱਚ ਮੂਲੀਆਂ ਦੇ ਬੀਜ ਛੱਡੀ ਤੇ ਹੋਣਾ।
ਅਤੇ ਇੱਧਰ ਮੇਥੇ ਅਤੇ ਮੂਲੀਆਂ, ਧਨੀਏ ਦਾ ਬੀਜ ਹੈਗਾ ਮੇਰੇ ਕੋਲ
ਧਨੀਆ ਕਿਹੜੀ ਕਿਹੜੀ ਬੀਜਾਂਗੇ?
ਜਿਹੜਾ।
ਉਹ ਛੱਡੀ ਤਾਂ ਉਹ ਕਹਿ ਹੈ। ਦੇਖਾਂਗੇ ਜੇ ਇੱਧਰੋਂ ਬਚਦਾ ਬੁਚਦਾ ਕਿ ਨਹੀਂ ਤੇ ਛੱਡੀ ਤਾਂ ਉਹ ਕਰੀ ਹੈ।
ਕਿੱਥੇ ਕਿੱਧਰ
ਛੱਡੀ ਦਾ ਬਹੁਤਾ ਉਹ ਕਰ ਠੀਕ ਹੈ ਨਾ।
ਆਹ ਮੂਲੀ ਪੱਟ ਕੇ ਉਹ ਪੱਟ ਕੇ ਦੇਖਾਂ ਦੇਖੀ।
ਦੇਖ ਲਓ ਪੱਟ ਕੇ ਮੂਲੀ ਤੁਹਾਡੀ ਪਹਿਲਾਂ ਦੀ ਗਿੱਤੀ ਜਿਹੜੀ ਮੂਲੀ ਬੀਜੀ ਸੀ ਉਹ ਤਿਆਰ ਹੋ ਗਈ ਤੇ ਸ਼ਾਮ ਦੇ ਖਾਓ ਸਬਜ਼ੀ। ਉਹ ਗਿੱਤੀ ਉਹ ਪਰਾਂ ਮੋਟੀ ਮੂਲੀ ਹੈਗੀ ਹੈ ਨਾ, ਹੋਰ ਖੜੀ ਬਹੁਤ ਆ। ਆਹ ਦੇਖੋ ਪਰੇ ਪੱਤਰਾਂ ਦੇ ਵਿਚਾਲੇ ਹੱਡ ਡੂੰਘੀ ਜਿੱਧਰ ਹਾਂ ਹਾਂ ਜਿੱਥੇ ਤੇਰਾ ਹੱਥ ਗਿਆ ਮੈਂ ਪਿੱਛੇ ਹਾਂ ਤੇ ਪਿੱਛੇ ਮੋਟੀ ਹੋਰ ਵੀ ਖੜੀ ਹੈ ਪੱਟੀਆਂ ਦਾ। ਆਹ ਖੜੀ ਮਗਰ ਉਹ ਪਿੱਛੇ ਉਹ ਤੇ ਮੂਲੀ ਦੇ ਪੈਰ ਹੁੰਦਾ ਸੀ ਪਰਲੇ ਪੈਰ ਦੇ ਨਾਲ ਜਮਾਂ ਉੱਤਰ ਮੀਤ ਨਾ।
ਐ ਐ ਇਦੋਂ ਮਾੜੀਆਂ ਜਿਹੀਆਂ ਮੋਟੀਆਂ ਸੀ ਸ਼ਾਇਦ।
ਹੂੰ ਨਾ ਸਲਾਦ ਵਾਲੀ ਤਾਂ ਸਹੀ ਹੈ।
ਬਸ ਐ ਇਹਦੇ ਨਾਲ ਡੂਢੀ ਜਿਹੀ ਸੀ।
ਹਾਂ ਤਾਂ ਸਲਾਦ ਵਾਲੀ ਮੂਲੀ ਤਾਂ ਬਣੀ ਪਈ ਕੱਚੀ ਵਧੀਆ। ਧੋ ਕੇ ਖਾ ਕੇ ਵੇਖੋ ਮੂਲੀ ਪਤਾ ਨਹੀਂ ਇਹ ਗਿੱਤੀਆਂ ਪਾ ਕੇ ਬੀਜੀਆਂ ਨਹੀਂ ਮਿੱਠੀ ਹੈ ਕਿ ਕੌੜੀ ਹੈ ਨਾ। ਅੱਗੇ ਵਿਦੇਸੀ ਮੂਲੀ ਤਾਂ ਬਹੁਤ ਕੌੜੀ ਹੁੰਦੀ ਹੈ।
ਇੱਧਰ ਰੱਖ ਲੈਣੀ।
ਉਹ ਧੋ ਕੇ ਵੇਖੋ।
ਰਵਾਵਣੇ ਤਾਂ ਨਹੀਂ ਬਣਾਉਣੀ
ਡੂੰਗੀ ਲੈਣ ਪੱਟ ਖਾਂ।
ਹੈ?
ਨਾ ਪੜੋ।
ਕਿਉਂ ਪਾਣੀ ਕਿਉਂ ਪਾਉਣੀ?
ਉਰੇ ਆ ਬਿੱਲੀ ਓਏ, ਉਰੇ ਆ ਸਬਜ਼ੀ ਬੀਜ ਗਏ।
ਆ ਗਲਾਸ ਆ ਗਿਆ। ਮਾੜੀ ਮਾੜੀ ਜਿਹੀ ਕੇਰਨੀ।
ਹਾਂ ਬਸ ਐਂ ਦਾਣਾ ਦਾਣਾ ਕੇਰਨਾ ਐ ਨਾ ਲਾਈਨ ਦੇ ਵਿੱਚ ਕੇਰਾ ਇੰਨੀ ਕਿ ਸਿੱਟੀ
ਲੈਣ ਦੇ ਵਿੱਚ।
ਦੇਖਿਓ।
ਬਸ ਲਾਈਨ ਦੇ ਵਿੱਚ ਦਾਣਾ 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 ਬਾਹਰ ਸਿੱਧੀ ਯਾਰ। ਮਾੜੀ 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 ਐ ਕਰੀ ਜਾਂਦਾ ਐ ਗੁੱਠੇ ਨਾਲ।
ਐਂ ਗੁੱਛ ਨਹੀਂ ਕਿਹਾ।
ਹਾਂ ਮਾੜੀ ਮਾੜੀ ਦਾਣਾ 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 ਚਿੱਟੀ ਚਿੱਟੀ ਹੈ।
ਦੇਖੋ।
ਸਹੀ ਹੈ ਸਹੀ ਹੈ। ਬਸ ਐ ਮਰ ਗਿਆ।
ਇਧਰੋਂ ਕੱਪੜੇ ਤਾਂ ਨਹੀਂ ਫੇਟਣਗੇ ਹਨਾ?
ਇੱਥੇ ਮਰੀ ਗਵਾੜੇ ਇੱਥੇ ਸਰੋਂ ਦੇ ਸੱਟ ਮੈਂ ਗਰਮੀ।
ਅਸੀਂ ਤਾਂ ਸਬਜ਼ੀ ਵੀ ਨਹੀਂ ਦੇਣੀ ਗੀ।
ਕੀ ਕਰਦੇ, ਕੀ ਕਰਦੇ ਤੂੰ? ਪੱਟੇਂਗੀ ਹੈ ਬਿੱਲੀ? ਪੱਟੇਂਗੀ ਤੂੰ? ਉਹ ਮੂਲੀ ਚੱਕ ਕੇ ਭੱਜ ਜਾ।
ਹਾਂਜੀ।
ਹਾਂ, ਮੂਲੀ ਪਈ ਹੈ, ਚੱਕ ਕੇ ਭੱਜ ਜਾ ਭਾਈ ਨਾ।
ਆਵੇ ਮੂਲੀ ਸਾਡੀ ਲੈ ਜਾਈ ਬਾਈ।
ਮੂਲੀ ਲੈ ਚੱਕ ਕੇ ਭੱਜ ਵੀ, ਚੱਕ ਕੇ ਨਾ ਭੱਜ ਗਈ ਤੇ ਤੂੰ ਆਪਦੇ ਘਰੇ। ਤੇਰਾ ਪਤਾ ਕੋਈ ਨਹੀਂ, ਬੰਦਾ ਸ਼ੈਤਾਨ ਹੀ ਲੱਗਦਾ। ਹਟ ਜਾ, ਹਟ ਜਾ, ਮੇਰੇ ਸਾਹ ਚੱਕ ਲਈ, ਸੱਚੀ ਚੱਕ ਲਈ। ਉਰੇ ਆ ਜਾ ਫਿਰ, ਤੇਰੀ ਫੋਟੋ ਆਊ।
ਕੀ ਦੇਣਾ?
ਇੱਥੇ ਬਹਿ ਕੇ ਬੀਜ ਦੇ ਤੂੰ।
ਉਹ ਵੀ ਬਾਈ ਆਪਣੀ ਵੀਡੀਓ ਬਣਾਈ ਜਾਂਦੀ। ਇੱਥੇ ਆ ਆ ਸੀ ਵੱਟ ਤੇ ਨਹੀਂ ਬੈਠਦਾ।
ਨਾ ਬੱਟ ਤੇ ਬੈਠ ਜਾ ਜਾ।
ਤੂੰ ਕੀ ਕਰੇਂਗੀ?
ਭੱਜ ਨਹੀਂ ਲੈ ਕੇ ਕਿਤੇ।
ਆਹ ਦੇਖੋ, ਹੋਰ ਬਣਾਉਣੀ ਆ?
ਕੀ ਵੀ ਦਿੰਦਾ ਡੈਡੀ ਕਹਿ ਦਿੰਦਾ ਬਾਹਲੇ ਨਹੀਂ ਲੱਗਦੇ।
ਆ ਲੈ ਰਵਿੰਦਰ।
ਬਾਬਾ ਨੇੜੇ ਨੇੜੇ ਛੱਡ ਦਿਓ ਬਾਈ।
ਦੇਖੋ।
ਨਹੀਂ ਨਹੀਂ ਨਹੀਂ, ਖੜ ਜਾ ਬਾਬਾ, ਖੜ ਜਾ।
ਦੋ ਦੇ ਮੇਰੇ ਮੰਮੀ ਆ ਗਿਆ ਦੂਸਰਾ। ਮੇਰੀ ਕੱਲੀ ਦੀ ਫੋਟੋ ਬਣੀ ਆਉਂਦੀ ਆ। ਮੰਮੀ ਦੇ ਦੋ।
ਚੱਲ ਦੇਖਦੇ ਦੇਖਦੇ ਕੋਈ ਉਧਰ ਸਾਰੇ ਹੀ ਸਮਝ ਧਨੀਆ ਬੀਜ ਲਿਆ ਮਗਰ ਸਮਝ।
ਦੋ।
ਆ ਇੱਥੇ ਸੱਟਾ ਦੀ ਬਿਰਲਾ ਕਿੰਨਾ ਥਾਂ ਰਹਿ ਗਿਆ, ਇੱਥੇ ਕਿੱਥੇ ਸੱਟੇਗਾ?
ਇੰਨਾ ਦਾ ਪਾਤਾ ਦੇ ਦੋ ਨਾ, ਦੇ ਦੋ ਭਰਾਵਾ।
ਮੈਂ ਖਾਣਾ ਰਹਿ ਨਹੀਂ ਦਾਣੇ।
ਵਿੱਚੋਂ ਕੱਟ ਲਈ ਵੀ ਸਕਦੇ।
ਕੇਰਾਂ ਬਹੁਤ ਹੈਗੀ, ਚੱਲ ਬਸ।
ਜੀ ਸੀ ਦੋਨੀ ਸੀ ਮਾਂ ਧੀ।
ਦਾਦੀ ਦੀ ਨਾਲ ਰਹਿੰਦੀ ਆ।
ਤੜਕੇ ਲੱਸੀ ਪਕਾਉਣੀ ਆਂਦੀ ਮੈਂ ਤੇ ਮੈਂ ਫਿਰ ਲੱਸੀ ਕਾਹਦੇ ਨਾਲ ਬਣਾਉਣੀ ਆਂਦੀ?
ਹੂੰ। ਹੁਣ ਉਹ ਬੀਜਦਾ ਡੈਡੀ ਮੇਥੇ।
ਹੱਥੀਂ ਰਿੜਕਦੇ ਆ ਦੁੱਧ, ਲੱਸੀ ਪਕਾਉਣੀ ਆਂਦੀ ਤੜਕੇ ਤੜਕੇ।
ਹੂੰ।
ਮੈਂ ਕਿਹਾ ਵੀ ਤੁਹਾਡੇ ਕੋਲ ਫਿਰ ਜੋ ਲੈ ਲਾਈਟ ਤੋਂ ਬਿਨਾਂ ਕਿਵੇਂ ਸਾਰ ਦੇਣਾ, ਮਧਾਣੀ ਕਿਵੇਂ ਚੱਲਦੀ? ਨਹੀਂ ਆਂਦੀ, ਹੱਥੀਂ ਹੱਥੀਂ ਰਿੜਕਦੇ ਆ।
ਅੱਧੀ ਵਾਰ ਛੇ ਸੱਤ ਕੁੜੀਆਂ ਬੁੜੀਆਂ ਸੀ।
ਕੀ ਆਂਦੀ, ਰਿੜਕਦੀਆਂ ਦੁੱਧ?
ਹੂੰ, ਹੱਥੀਂ ਤੇ ਹੋਰ ਅੱਜ ਤੜਕੇ ਲੈ ਕੇ ਤਾਂ ਗਈ ਬਰਫ, ਆਂਦੀ ਹੱਥੀਂ ਪਕਾਉਣੀ ਆ।
ਨਹੀਂ, ਲੱਸੀ ਬਣਾਉਂਦੇ ਆ।
ਹੂੰ, ਮੈਂ ਫਿਰ ਦੁੱਧ ਆ ਲੱਸੀ ਕਿੱਥੋਂ ਆਹ ਰਿੜਕਦੇ ਆ?
ਫਿਰ ਦੁੱਧ ਖੁੱਲਾ ਗਾ ਇਹਨਾਂ ਕੋਲ।
ਆਂਦੀ ਹੱਥੀਂ ਰਿੜਕਦੇ ਆ। ਉਹ ਦੂਜੀ ਇਹਦੀ ਮਾਂ ਸੀ, ਆਂਦੀ ਮੇਰੀ ਮੰਮੀ ਆ।
ਕਿਹੜੀ?
ਦੂਜੀ ਬੁੜੀ ਹੋਰ ਸੀ।
ਆ।
ਆਂਦੀ ਛੋੜ।
ਸਿੰਡਰੋਮ।
ਲਓ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਆਂਗੇ ਤੇ ਅੱਗੇ ਤੁਹਾਨੂੰ ਨਵੀਂ ਵੀਡੀਓ ਦੇ ਨਾਲ ਮਿਲਾਂਗੇ ਫਿਰ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।
ਨਾ ਇਹ ਆਜਾ ਫਿਰ ਬਹਿ ਜਾ।
ਬਾਏ।